ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਫਿਰ ਤੋਂ ਸਾਹਮਣੇ ਆ ਗਈ ਆ, ਵਿਕਰਮ ਮਜੀਠੀਏ ਦੇ ਕਈ ਮਾਮਲੇ ਹੋਰ ਸਾਹਮਣੇ ਆ ਗਏ ਆ। ਤਾਂ ਪਹਿਲਾਂ ਇੱਕ ਵੀਡੀਓ ਸੁਣਾਵਾਂਗੇ ਤੁਹਾਨੂੰ, ਬਣੇ ਰਹੋ ਚੈਨਲ ਤੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਬਹੁਤ ਵੱਡੇ ਖੁਲਾਸੇ ਹੋਣ ਜਾ ਰਹੇ ਆ, ਸੁਣੋ ਵੀਡੀਓ।
ਨੂੰ ਜਿਹੜਾ ਸਰਕਾਰ ਦੇ Vigilance ਵਿਭਾਗ ਵੱਲੋਂ ਆਇਆ, ਉਹ ਵੀ ਆਪਾਂ ਪੜ੍ਹ ਕੇ ਸੁਣਾ ਦਿੰਦੇ ਕਿ ਉਹਦੇ 'ਚ ਕੀ ਕਿਹਾ ਵਾ। ਉਹਦੇ 'ਚ ਕਿਹਾ ਗਿਆ ਕਿ ਸਿੱਟ ਅਤੇ Vigilance ਬਿਊਰੋ ਦੀ ਜਾਂਚ ਵਿੱਚ ਵਿਕਰਮ ਮਜੀਠੀਆ ਦੁਆਰਾ ਵੱਡੀ ਪੱਧਰ ਤੇ ਡਰੱਗ ਮਨੀ ਦੀ ਲਾਂਡਰਿੰਗ ਮਨੀ ਦਾ ਖੁਲਾਸਾ ਹੋਇਆ। ਜੇ ਲਾਂਡਰਿੰਗ ਮਨੀ ਦਾ ਖੁਲਾਸਾ ਹੋਇਆ ਤਾਂ ਇਹਦਾ ਮਤਲਬ ਹੈ ਕਿ ਈਡੀ ਕੋਲ ਵੀ ਕੇਸ ਜਾਊਗਾ, ਈਡੀ ਵੀ ਇਸ ਦੀ ਜਾਂਚ ਕਰੇਗੀ। ਉਹ ਕਹਿ ਰਹੇ ਨੇ ਕਿ 540 ਕਰੋੜ ਤੋਂ ਵੱਧ ਵੱਡੀ ਗੈਰ ਕਾਨੂੰਨੀ ਰਾਸ਼ੀ ਦਾ ਪਤਾ ਚੱਲਿਆ। ਮਜੀਠੀਆ ਦੇ ਕੰਟਰੋਲ ਵਾਲੀਆਂ ਕੰਪਨੀਆਂ ਦੇ ਬੈਂਕ ਖਾਤਿਆਂ ਵਿੱਚ 161 ਕਰੋੜ ਰੁਪਏ ਦੀ ਵੱਡੀ ਬੇਹਿਸਾਬੀ ਨਕਦੀ ਜਮ੍ਹਾਂ ਹੋਣ ਦੇ ਵੀ ਰਿਕਾਰਡ ਮਿਲੇ ਨੇ। ਸ਼ੱਕੀ ਵਿਦੇਸ਼ੀ ਸੰਸਥਾਵਾਂ ਰਾਹੀਂ ਵੀ 141 ਕਰੋੜ ਰੁਪਏ ਦੇ ਲੈਣ ਦੇਣ ਦੇ ਸਬੂਤ ਮਿਲੇ ਨੇ। ਕੰਪਨੀ ਦੇ ਵਿੱਤੀ ਵੇਰਵਿਆਂ ਵਿੱਚ ਬਿਨਾਂ ਕਿਸੇ ਜਾਣਕਾਰੀ ਸਪਸ਼ਟੀਕਰਨ ਦੇ 236 ਕਰੋੜ ਰੁਪਏ ਦੀ ਜਿਹੜੀ ਵਾਧੂ ਰਾਸ਼ੀ ਦਾ ਵੀ ਪਤਾ ਲੱਗਾ। ਐਸਆਈਟੀ ਵੱਲੋਂ 22 ਵਿਅਕਤੀਆਂ ਦੇ ਟਿਕਾਣਿਆਂ ਅਤੇ Vigilance ਬਿਊਰੋ ਦੇ ਤਿੰਨ ਥਾਵਾਂ ਤੇ ਕੀਤੀ ਗਈ ਛਾਪੇਮਾਰੀ ਅਤੇ ਬਰਾਮਦੀ ਕਾਰਵਾਈਆਂ 'ਚ 30 ਤੋਂ ਵੱਧ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ ਤੇ ਕਈ ਡਾਇਰੀਆਂ, ਸੰਪਤੀ ਦੇ ਕਈ ਦਸਤਾਵੇਜ਼ ਅਤੇ ਸਰਾਇਆ ਇੰਡਸਟਰੀ ਨਾਲ ਸੰਬੰਧਿਤ ਦਸਤਾਵੇਜ਼ ਵੀ ਮਿਲੇ। ਹੁਣ ਟਿਕਾਣੇ ਤੇ ਸਿਰਫ ਵਿਕਰਮ ਸਿੰਘ ਮਜੀਠੀਆ ਦਾ ਦੱਸਿਆ ਜਾ ਰਿਹਾ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜਾ ਸੋਸ਼ਲ ਮੀਡੀਆ ਪੇਜ ਆ, ਉੱਥੇ ਤੇ ਦੱਸਿਆ ਜਾ ਰਿਹਾ ਕਿ ਗੁਰਦਾਸਪੁਰ, ਹੁਸ਼ਿਆਰਪੁਰ, ਆਪਣੇ ਕਿੱਥੇ ਕਿੱਥੇ ਆ। ਉਹਦੀ ਖਬਰ ਨਹੀਂ ਦੱਸੀ ਜਾ ਰਹੀ ਕਿ ਉਹ ਕਿਹਨਾਂ ਦੇ ਘਰ ਛਾਪੇ ਮਾਰੇ ਨੇ, ਕੀ ਕੰਪਨੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਘਰ ਛਾਪੇ ਮਾਰੇ ਨੇ ਜਾਂ ਹੋਰ, ਜਾਂ ਫਿਰ ਪੰਜਾਬ Vigilance ਬਿਊਰੋ ਨੇ ਇੱਕ ਗੇਮ ਬਣਾਈ ਸਰਕਾਰ ਨੇ ਕਿ ਲੋਕਾਂ ਨੂੰ ਲੱਗੇ ਕਿ ਵਿਕਰਮ ਸਿੰਘ ਮਜੀਠੀਆ ਇਕੱਲਾ ਟਾਰਗੇਟ ਨਹੀਂ ਕੀਤਾ ਗਿਆ ਇਸ ਮਸਲੇ ਦੇ ਵਿੱਚ, ਅਸੀਂ ਹੋਰਨਾਂ ਦੇ ਛਾਪੇ ਮਾਰੇ। ਉਹਨਾਂ ਦੇ ਤੇ ਜਿਹੜੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਛਾਪੇ ਮਾਰੇ ਨੇ, ਜਿਹਦੇ 'ਚ ਕਿਹਾ ਜਾ ਰਿਹਾ ਕਿ 22 ਵਿਅਕਤੀਆਂ ਦੇ ਟਿਕਾਣਿਆਂ ਤੇ Vigilance ਬਿਊਰੋ ਤਿੰਨ ਥਾਵਾਂ ਤੇ, ਉਹ ਨਹੀਂ ਦੱਸਿਆ ਜਾ ਰਿਹਾ ਤੇ ਕਿੱਥੇ ਮਾਰੇ ਨੇ, ਉਹ ਵੀ ਦੱਸਣਾ ਚਾਹੀਦਾ ਹੈਗਾ। ਹੁਣ 30 ਤੋਂ ਵੱਧ ਫੋਨ ਕੀ ਸਿਰਫ ਵਿਕਰਮ ਸਿੰਘ, ਮੀਡੀਆ ਜਿਹੜਾ ਜਾਂ ਸਰਕਾਰ ਉਹ ਕਹਿ ਰਹੀ ਕਿ 30 ਤੋਂ ਵੱਧ, ਕੀ ਸਿਰਫ ਵਿਕਰਮ ਸਿੰਘ ਮਜੀਠੀਆ ਦੇ ਘਰੋਂ ਮਿਲੇ ਨੇ 30 ਫੋਨ? ਉਹਦੇ ਘਰ ਦੇ ਵਿੱਚ ਕਿੰਨੇ ਜੀ ਨੇ? ਵਿਕਰਮ ਸਿੰਘ ਮਜੀਠੀਆ, ਉਹਨਾਂ ਦੀ ਵਾਈਫ ਐਮਐਲਏ ਗਨੀਵ ਕੌਰ ਮਜੀਠੀਆ, ਉਹਨਾਂ ਦੇ ਬ੍ਰਦਰ ਆ, ਉਹਨਾਂ ਦੀ ਵਾਈਫ ਹੋ ਸਕਦੇ ਨੇ, ਉਹਨਾਂ ਦੇ ਮਾਤਾ ਪਿਤਾ ਨੇ। ਘਰ ਦੇ ਵਿੱਚ ਤੇ 6-7 ਤੋਂ ਜੀ ਤੇ 30 ਮੋਬਾਈਲ ਕੀ ਬਾਕੀ ਥਾਵਾਂ ਤੋਂ ਆਏ ਨੇ? ਉਹ ਹੁਣ ਸਾਰੀ ਇੱਕ ਜਾਂਚ ਦਾ ਵਿਸ਼ਾ। ਹੁਣ ਕਹਿੰਦੇ ਨੇ ਕਿ ਇਸ ਮਸਲੇ 'ਚ Vigilance ਬਿਊਰੋ ਦੇ ਅਧਿਕਾਰੀ ਦੱਸਦੇ ਨੇ ਕਿ ਪੁਲਿਸ ਥਾਣਾ ਪੰਜਾਬ ਸਟੇਟ ਕ੍ਰਾਈਮ ਬਿਊਰੋ ਵਿਖੇ ਸਾਲ 2021 ਵਿੱਚ ਦਰਜ ਐਫਆਈਆਰ ਨੰਬਰ 2 'ਚ ਜਾਂਚਕਾਰੀ ਵਿਸ਼ੇਸ਼ ਜਾਂਚ ਟੀਮ ਅਤੇ Vigilance ਬਿਊਰੋ ਵੱਲੋਂ ਕੀਤੀ ਗਈ ਜਾਂਚ ਵਿੱਚ ਵਿਕਰਮ ਸਿੰਘ ਮਜੀਠੀਆ ਵੱਲੋਂ ਡਰੱਗ ਮਨੀ ਦੀ ਵੱਡੀ ਪੱਧਰ ਤੇ ਲਾਂਡਰਿੰਗ ਦਾ ਖੁਲਾਸਾ ਹੋਇਆ। ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਇਸ ਕੇਸ ਵਿੱਚ 540 ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਦਾ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਲੈਣ ਦੇਣ ਕੀਤਾ ਗਿਆ, ਜਿਸ ਵਿੱਚ ਵਿਕਰਮ ਸਿੰਘ ਮਜੀਠੀਆ ਦੇ ਖਾਤਿਆਂ ਵਾਲੀਆਂ ਕੰਪਨੀਆਂ ਦੇ ਬੈਂਕ ਖਾਤਿਆਂ ਵਿੱਚ ਜਮ੍ਹਾਂ 161 ਕਰੋੜ ਰੁਪਏ ਦੀ ਵੱਡੀ ਬੇਹਿਸਾਬੀ ਨਕਦੀ, ਸ਼ੱਕੀ ਵਿਦੇਸ਼ੀ ਸੰਸਥਾਵਾਂ ਰਾਹੀਂ।
ਹਾਂਜੀ, ਇਹ ਜਿਹੜਾ ਪੂਰਾ ਮਾਮਲਾ ਹੁਣ ਤੁਸੀਂ ਸੁਣ ਹੀ ਲਿਆ, ਜਿਹਦੇ ਵਿੱਚ ਵਿਕਰਮ ਮਜੀਠੀਏ ਦੇ 500 ਕਰੋੜ ਦੇ ਜਿਹੜੇ ਕਿ ਇਹ ਜੋ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਆ। ਤੇ ਬਾਕੀ ਜਿਹੜੀ ਗੱਲ ਹੋਰ ਕਰ ਦਈਏ ਆਪਾਂ, 500 ਦੱਸਦੇ ਆ ਇਹ, ਪਰ ਕੱਲ 540 ਕਰੋੜ ਦੱਸਿਆ ਗਿਆ ਸੀ। 540 ਕਰੋੜ ਆ, ਕੋਈ 500 ਕਰੋੜ ਨਹੀਂ ਤੇ 540 ਕਰੋੜ ਆ। ਤੇ ਬਾਕੀ ਜਿਹੜੇ ਹੋਰ ਵੀ ਮਾਮਲੇ, 141 ਕਰੋੜ ਦੀ ਵਿਦੇਸ਼ੀ ਬੈਂਕਾਂ ਦੇ ਵਿੱਚ ਲੈਣ ਦੇਣ ਵੀ ਹੋਇਆ ਤੇ 30 ਫੋਨ ਬਰਾਮਦ ਹੋਇਆ, ਲੈਪਟਾਪ, ਹੋਰ ਵੀ ਕਈ ਮਾਮਲੇ ਸਾਹਮਣੇ ਆ ਗਏ। ਤੇ ਪਰ ਹੁਣ ਜਿਵੇਂ ਵਿਕਰਮ ਮਜੀਠੀਏ ਨੂੰ ਗ੍ਰਿਫਤਾਰੀ ਦੇ ਵਿੱਚ ਲੈ ਲਿਆ ਤੇ ਜਿਹਦੇ ਵਿੱਚ ਹੁਣ ਵਿਕਰਮ ਮਜੀਠੀਏ ਨੇ ਇੱਕ ਸੀਐਮ ਭਗਵੰਤ ਮਾਨ ਨੂੰ ਚੈਲੰਜ ਵੀ ਕੀਤਾ। ਉਹਨੇ ਮੁੱਛਾਂ ਨੂੰ ਵੱਟ ਦੇ ਕੇ ਕਿਹਾ ਵੀ ਜੋ ਤੁਸੀਂ ਕਰਨਾ ਕਰ ਲਓ, ਤੁਹਾਡਾ 1.5 ਸਾਲ ਰਹਿ ਗਿਆ। ਤੇ ਰਮਨੀਤ ਬਿੱਟੂ ਦਾ ਵੀ ਇਹੀ ਕਹਿਣਾ ਤਾਂ ਵੀ ਤੁਹਾਡਾ 1.5 ਸਾਲ ਰਹਿ ਗਿਆ, ਜੋ ਚਾਹੇ ਕਰ ਲਓ, ਪਰ ਆਪਦੇ ਵਾਰੀ ਚੀਕਾਂ ਨਾ ਮਾਰੋ ਤੇ ਜਦੋਂ ਸਾਡੀ ਸਰਕਾਰ ਆ ਗਈ ਤੁਹਾਡਾ 1.5 ਸਾਲ ਰਹਿ ਗਿਆ। ਤੇ ਪਰ ਹੁਣ ਜਿਵੇਂ ਅਕਸਰ ਸੀਐਮ ਭਗਵੰਤ ਮਾਨ ਬਾਰੇ ਮੀਡੀਆ ਦੇ ਵਿੱਚ ਆ ਕੇ ਕੁਝ ਨਾ ਕੁਝ ਬੋਲਦੇ ਰਹਿੰਦੇ ਸੀ ਹਨਾ ਵਿਕਰਮ ਮਜੀਠੀਆ, ਤੇ ਪਰ ਹੁਣ ਉਹਨਾਂ ਤੇ ਐਕਸ਼ਨ ਇਸ ਕਰਕੇ ਹੋ ਗਿਆ ਵੀ ਇਹ ਜਿਹੜੀ ਪ੍ਰਾਪਰਟੀ ਆ, ਇਹ ਇੰਨੀ 540 ਕਰੋੜ ਆਮਦਨ ਦੱਸੀ ਜਾਂਦੀ ਹੈ, ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ, ਤੇ ਇਹ ਕਿੱਥੋਂ ਆਈ ਆ? ਤੇ ਬਾਕੀ ਜਿਹੜੇ ਲੈਪਟਾਪ, ਕੋਈ ਹੋਰ 30 ਫੋਨ ਦੱਸੇ ਗਏ ਆ, ਬਾਕੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈਣ ਦੇਣ ਹੋਇਆ 141 ਕਰੋੜ ਉਹ ਦੱਸਿਆ ਜਾਂਦਾ, ਤੇ ਹੋਰ ਵੀ ਕਈ ਮਾਮਲੇ ਸਾਹਮਣੇ ਆ ਗਏ। ਤੇ ਪਰ ਪੂਰਾ ਮਾਮਲਾ ਹਜੇ ਤੱਕ ਹਜੇ ਹੋਰ ਸਾਹਮਣੇ ਆਉਣਾ ਬਾਕੀ ਆ, ਕਿਉਂਕਿ ਵਿਕਰਮ ਮਜੀਠੀਆ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਤੇ ਹਜੇ ਪੂਰਾ ਮਾਮਲਾ ਸਾਹਮਣੇ ਹੋਰ ਆਉਣਾ ਵੀ ਹਜੇ ਕੀ ਕੁਝ ਹੋਰ ਨਿਕਲੂਗਾ, ਹਜੇ ਤਾਂ ਪਤਾ ਨਹੀਂ ਲੱਗਾ, ਹਜੇ ਤਾਂ ਸਿਰਫ ਇੱਕ ਉਹਨਾਂ ਨੇ ਮੋਟਾ-ਮੋਟਾ ਦੱਸਿਆ। ਤੇ ਪਰ ਹੁਣ ਜਿਹੜਾ ਇਹ ਕੱਲ ਜਦੋਂ ਵਿਕਰਮ ਮਜੀਠੀਆ ਚੱਕਿਆ ਤੇ ਇਹਨਾਂ ਦਾ ਕਹਿਣਾ ਇਹ ਆ ਵੀ Vigilance ਸਾਡੇ ਘਰੇ ਧੱਕੇ ਨਾਲ ਵੜੀ ਆ। ਤਾਂ ਹੁਣ ਇਹ ਆ ਜਾਓ ਪਹਿਲੇ ਨੰਬਰ ਤੇ, Vigilance ਕੋਈ ਮਾੜੇ ਖੜਕੜੇ ਆਉਂਦੀ ਨਹੀਂ, ਜਦੋਂ ਚੰਗੀ ਤਰ੍ਹਾਂ ਇਹਨੂੰ ਪ੍ਰੋਪਰ ਤੇ ਸੀਆਈਡੀ ਹੁੰਦੀ ਵੀ ਇਹ ਬੰਦੇ ਕੋਲ ਇੰਨੀ ਪ੍ਰਾਪਰਟੀ ਆ, ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆ, ਤਾਂ ਉਦੋਂ Vigilance ਦਾ ਛਾਪਾ ਪੈਂਦਾ, ਨਾ ਕਿ ਕੋਈ ਮਾਮੂਲੀ ਛਾਪਾ ਨਹੀਂ ਹੁੰਦਾ ਇਹ। ਪਹਿਲਾਂ ਚੰਗੀ ਤਰ੍ਹਾਂ ਸੀਆਈਡੀ ਪੂਰੀ ਪ੍ਰੋਪਰ ਤੌਰ ਤੇ ਇਹਨਾਂ ਕੋਲ ਜਾਣਕਾਰੀ ਹੁੰਦੀ ਹੈ ਤੇ ਫੇਰ ਪੈਂਦੀ ਆ Vigilance ਦਾ ਛਾਪਾ। ਤੇ ਹੁਣ ਜਿਹੜੀ ਪੰਜਾਬ ਪੁਲਿਸ ਤੇ Vigilance ਇਹਨਾਂ ਦੇ ਘਰੇ ਪਹੁੰਚਦੀ ਹੈ। ਤੇ ਪਰ ਹੁਣ ਸੀਐਮ ਭਗਵੰਤ ਮਾਨ ਦਾ ਬਹੁਤ ਵੱਡਾ ਇੱਕ ਐਕਸ਼ਨ ਹੋ ਗਿਆ ਇਹਦੇ ਤੇ, ਤਾਂ ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਅੱਗੇ ਦਾ ਮਾਮਲਾ ਕੀ ਰਹੂਗਾ, ਕਿਉਂਕਿ ਹੁਣ ਇਹਨਾਂ ਦੇ ਘਰ ਦੇ ਮੈਂਬਰ, ਜਿਵੇਂ ਹੁਣ ਗੱਲ ਕਰੀਏ ਇਹਨਾਂ ਦੇ ਪੱਖ ਦੇ ਵਿੱਚ ਰਵਨੀਤ ਬਿੱਟੂ ਵੀ ਬੋਲੇ ਆ, ਤੇ ਜੇ ਗੱਲ ਕਰੀਏ ਇਹਦੇ ਜੋ ਘਰ ਦੇ ਮੈਂਬਰ ਆ, ਇਹਦੀ ਪਤਨੀ, ਉਹ ਵੀ ਉਹਨਾਂ ਨੇ ਵੀ ਕਿਹਾ, ਤੇ ਬਾਕੀ ਜਿਹੜੇ ਇਹਨੇ ਜੋ ਹਰਸਿਮਰਤ ਕੌਰ ਆ, ਇਹਨਾਂ ਦੀ ਸਿਸਟਰ ਜੋ ਇਹਨਾਂ ਦੀ ਭੈਣ, ਉਹਨਾਂ ਨੇ ਵੀ ਕਿਹਾ ਕਿ ਕੈਮਰੇ ਸਾਹਮਣੇ ਤੇ ਵੀ ਜੋ ਇਹ ਸਾਡੇ ਨਾਲ ਧੱਕਾ ਕਰ ਰਹੀ ਹੈ ਸਰਕਾਰ, ਇਹ ਆ ਜੀ ਉਹ ਆ ਜੀ, ਜਿਵੇਂ ਹੁਣ ਲੀਡਰ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਆ। ਪਰ ਅਕਸਰ ਆਪਾਂ ਦੇਖਦੇ ਸੀ ਵਿਕਰਮ ਮਜੀਠੀਆ ਕੁਝ ਨਾ ਕੁਝ ਜਿਵੇਂ ਲੀਡਰ ਇੱਕ ਦੂਜੇ ਨੂੰ ਹਨਾ ਨਿੰਦਦੇ ਹੁੰਦੇ ਆ, ਜਿਵੇਂ ਸੀਐਮ ਭਗਵੰਤ ਮਾਨ ਦੂਜੇ ਲੀਡਰਾਂ ਨੂੰ, ਤਾਂ ਇਹ ਉਹਨਾਂ ਨੂੰ ਹਨਾ ਇੱਕ ਦੂਜੇ ਨੂੰ। ਤੇ ਪਰ ਹੁਣ ਮਾਮਲਾ ਇਹ ਨਿਕਲਿਆ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਸੀਐਮ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਲਿਆ, ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਵੱਡੇ ਮਗਰਮੱਛ ਅਜੇ ਫੜਨੇ ਬਾਕੀ ਹੈ।
ਉਹਨਾਂ ਦੇ ਵਿੱਚ ਹੁਣ ਦੱਸਿਆ ਜਾਂਦਾ ਵੀ ਇਹੀ ਵੱਡਾ ਵੱਡਾ ਮਗਰਮੱਛ ਆ ਵਿਕਰਮ ਮਜੀਠੀਆ, ਜਿਹੜੀ ਇਹਦੇ ਕੋਲ ਇੰਨੀ ਪ੍ਰਾਪਰਟੀ ਬਣੀ ਗੈਰ ਕਾਨੂੰਨੀ ਤਰੀਕੇ ਨਾਲ, 540 ਕਰੋੜ ਦੀ ਆਮਦਨ ਇਹ ਕਿੱਥੋਂ ਬਣੀ ਆ, ਕਿਵੇਂ ਆਈ ਆ, ਇਹ ਦੱਸੋ। ਇਹ Vigilance ਨੇ ਹੁਣ ਸਾਰੀ ਜਾਣਕਾਰੀ ਹਜੇ ਲੈਣੀ ਆ ਤੇ ਅੱਗੇ ਦਾ ਮਾਮਲਾ ਜਦੋਂ ਸਾਹਮਣੇ ਆਇਆ, ਤੁਹਾਡੇ ਨਾਲ ਉਹ ਵੀ ਗੱਲ ਸਾਂਝੀ ਕਰਾਂਗੇ। ਪਰ ਜਿਹੜਾ ਅੱਜ ਤੱਕ ਦਾ ਮਾਮਲਾ ਇਹ ਆ, ਖਬਰ ਤੁਸੀਂ ਸਾਰੀ ਪੂਰੀ ਸੁਣੀ ਲਈ ਵੀ ਹਰੇ ਕੀ ਕੁਝ ਹੋਰ ਬਰਾਮਦ ਹੋਇਆ। ਤਾਂ ਹਜੇ ਪਰ ਜਾਣਕਾਰੀ ਹਜੇ ਇੱਕ ਦਿਨ ਦੇ ਵਿੱਚ ਨਹੀਂ ਹੁੰਦੀ। Vigilance ਹਜੇ 2-3 ਦਿਨਾਂ ਦੇ ਵਿੱਚ ਪੂਰੀ ਜਾਣਕਾਰੀ ਆਪਣੇ ਬੰਨਿਓ ਮੂਹਰੇ ਧਰ ਦੂਗੀ ਵੀ ਹਜੇ ਕੀ ਮਾਮਲਾ, ਹਜੇ ਕੀ ਕੁਝ ਹੋਰ ਨਿਕਲੂਗਾ। ਕਹਿਣ ਦਾ ਮਤਲਬ ਇਹ ਤਾਂ 540 ਕਰੋੜ ਹੀ ਹਜੇ ਤਾਂ ਸਿਰਫ ਮੋਟੀ ਮੋਟੀ ਰਕਮ ਦੱਸੀ ਆ, ਹਜੇ ਪਤਾ ਨਹੀਂ ਕਿੰਨੇ ਕੁ ਮਾਮਲੇ ਹੋਰ ਸਾਹਮਣੇ ਆਉਣਗੇ। ਹੁਣ ਦੱਸਿਆ ਇਹ ਜਾਂਦਾ ਵੀ ਇਹ ਜੋ ਡਰੱਗਸ ਵੇਚ ਕੇ ਚਿੱਟਾ ਵੇਚਦਾ ਸੀ ਵਿਕਰਮ ਮਜੀਠੀਆ, ਫੇਰ ਇੰਨੀ ਪ੍ਰਾਪਰਟੀ ਬਣਾਈ ਆ ਗੈਰ ਕਾਨੂੰਨੀ ਤਰੀਕੇ ਨਾਲ। ਤੇ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਆ, ਜੋ ਕਿ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੋ ਗਿਆ ਵਿਕਰਮ ਮਜੀਠੀਏ ਤੇ। ਜਿਵੇਂ ਦੱਸਿਆ ਜਾਂਦਾ ਵੀ ਵੱਡੇ ਵੱਡੇ ਮਗਰਮੱਛ ਚੱਕਣੇ ਹਜੇ ਹੋਰ ਬਾਕੀ ਆ ਵਿਕਰਮ ਮਜੀਠੀਆ ਜੋ, ਤੇ ਹਜੇ ਹੋਰ ਪਤਾ ਨਹੀਂ ਕਿੰਨੇ ਕੁ ਫਸਣਗੇ। ਨਾਲ ਨਾਲ ਜਿਹੜਾ ਇਹ ਵੀ ਦੱਸਿਆ ਜਾਂਦਾ ਵੀ ਸੁਖਬੀਰ ਬਾਦਲ ਨੂੰ ਵੀ ਰਗੜਾ ਲੱਗਣ ਜਾ ਰਿਹਾ। ਤਾਂ ਹੁਣ ਦੇਖਣਾ ਇਹ ਬਣਦਾ ਵੀ ਅੱਗੇ ਦਾ ਮਾਮਲਾ ਕੀ ਰਹੂਗਾ। ਵੀ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਜੋ ਕਿ ਵਿਕਰਮ ਮਜੀਠੀਆ ਨੂੰ ਲੈ ਕੇ ਜੋ ਅੱਜ ਦੀ ਬਹੁਤ ਵੱਡੀ ਅਪਡੇਟ ਆਈ ਹੈ ਸਾਹਮਣੇ। ਤੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਆਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।